ਪੰਜਾਬ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਕਿਹਾ ਹੈ ਕਿ ਸਿਹਤ ਸਹੂਲਤਾਂ ਵੱਲ ਪਹਿਲਕਦਮੀ ਕਰਦਿਆਂ ਕੈਬਨਿਟ ਨੇ ਡਾਕਟਰਾਂ ਦੀਆਂ ਤੇਰਾਂ ਸੌ ਅਸਾਮੀਆਂ ਦੀ ਰਚਨਾ ਕੀਤੀ ਹੈ। ਪਹਿਲੇ ਗੇੜ ਵਿੱਚ ਚਾਰ ਸੌ ਅਸਾਮੀਆਂ ਉੱਤੇ ਭਰਤੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਗੁਰਦਾਸਪੁਰ ਵਿੱਚ ਅਰਬਨ ਕਮਿਊਨਿਟੀ ਹੈਲਥ ਸੈਂਟਰ ਵਿੱਚ ਵੀਹ ਅਸਾਮੀਆਂ ਕੱਢੀਆਂ ਗਈਆਂ ਨੇ। ਵਪਾਰੀਆਂ ਲਈ ਵੱਡਾ ਐਲਾਨ ਕਰਦਿਆਂ ਵਿੱਤ ਮੰਤਰੀ ਨੇ ਕਿਹਾ ਕਿ ਪੰਜਾਬ ਹਾਊਸਿੰਗ ਵਿੱਚ ਈਡੀਐਸ ਦੇ ਚਾਰਜ ਭੁਗਤਾਨ ਲਈ ਡੇਢ ਸਾਲ ਦਾ ਹੋਰ ਸਮਾਂ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਨੂੰ ਵਪਾਰੀ ਤਿੰਨ ਕਿਸ਼ਤਾਂ ਵਿੱਚ ਛੇ ਛੇ ਮਹੀਨੇ ਬਾਅਦ ਭਰ ਸਕਣਗੇ। ਇਸ ਤੋਂ ਇਲਾਵਾ ਵਨ ਟਾਈਮ ਸੈਟਲਮੈਂਟ ਦੋ ਹਜ਼ਾਰ ਤੇਈ ਦਾ ਸਮਾਂ ਵਧਾਉਣ ਦੀ ਮੰਗ ਆਈ ਸੀ, ਇਸ ਨੂੰ ਵੀ ਤੀਹ ਜੂਨ ਤੱਕ ਵਧਾ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਤਿੰਨ ਮਹੀਨਿਆਂ ਦੀ ਰਾਹਤ ਪੰਜਾਬ ਦੇ ਵਪਾਰੀਆਂ ਨੂੰ ਦਿੱਤੀ ਗਈ ਹੈ। ਇਸ ਨੂੰ ਸਭ ਤੋਂ ਸਫਲ ਓਟੀਐਸ ਸਕੀਮ ਦੱਸਦਿਆਂ ਵਿੱਤ ਮੰਤਰੀ ਨੇ ਕਿਹਾ ਕਿ ਹੁਣ ਤੱਕ ਸੰਤਾਲੀ ਕਰੋੜ ਪੰਜਾਹ ਲੱਖ ਰੁਪਏ ਪੰਜਾਬ ਸਰਕਾਰ ਨੂੰ ਮਿਲ ਚੁੱਕੇ ਨੇ। ਹੁਣ ਤੱਕ ਸੱਠ ਹਜ਼ਾਰ ਵਿੱਚੋਂ ਇਕਤਾਲੀ ਹਜ਼ਾਰ ਛੇ ਸੌ ਚੌਦਾਂ ਐਪਲੀਕੇਸ਼ਨ ਮਿਲ ਚੁੱਕੀਆਂ ਨੇ।
ਕਿ ਲਗਭਗ ਤੇਰਾਂ ਸੌ ਅਸਾਮੀਆਂ ਅਸੀਂ ਡਾਕਟਰਾਂ ਦੀਆਂ ਭਰਨੀਆਂ ਨੇਗੀਆਂ, ਜਿਹਦੇ ਵਿੱਚ ਉਹ ਡਾਕਟਰ ਸਾਡੇ ਹਸਪੀਟਲਾਂ 'ਚ ਹੋਣਗੇ, ਉਹ ਡਾਕਟਰ ਸਾਡੇ ਮੁਹੱਲਾ ਕਲੀਨਿਕ 'ਚ ਹੋਣਗੇ, ਉਹ ਡਾਕਟਰ ਸਾਡੇ ਪ੍ਰਾਇਮਰੀ ਹੈਲਥ ਸੈਂਟਰਾਂ 'ਚ ਸੈਂਟਰਾਂ ਦੇ ਵਿੱਚ ਹੋਣਗੇ ਔਰ ਫੇਜ਼ ਵਾਈਜ਼ ਉਹਨਾਂ ਦੀ ਜਿਹੜੀ ਆ ਅਸੀਂ ਭਰਤੀ ਨੂੰ ਪ੍ਰਵਾਨਗੀ ਦਿੱਤੀ ਆ ਕਿ ਤੇਰਾਂ ਸੌ ਅਸਾਮੀਆਂ ਦੇ ਵਿੱਚੋਂ ਪਹਿਲਾਂ ਚਾਰ ਸੌ ਅਸਾਮੀਆਂ ਪਹਿਲੇ ਗੇੜ ਵਿੱਚ ਜਿਹੜੀਆਂ ਭਰੀਆਂ ਜਾਣਗੀਆਂ। ਪ੍ਰਕਿਰਿਆ ਜਿਹੜੀ ਆ ਉਹ ਕੰਟੀਨਿਊ ਜਾਰੀ ਰਹੂਗੀ ਤਾਂ ਕਿ ਕਿਤੇ ਵੀ ਜਿਹੜੀ ਆ ਡਾਕਟਰਾਂ ਦੀ ਘਾਟ ਨਾ ਰਹੇ। ਵਨ ਟਾਈਮ ਸੈਟਲਮੈਂਟ ਸਕੀਮ ਆ ਜਿਹੜੀ ਵੈਟ ਦੇ ਸਮੇਂ ਦੀ ਜਾਂ ਹੋਰ ਬਹੁਤ ਪੁਰਾਣੇ ਕੇਸਾਂ ਦੀ ਸਕੀਮ ਓ ਟੀ ਐਸ ਦੀ ਅਸੀਂ ਕੱਢੀ ਸੀਗੀ, ਓ ਟੀ ਐਸ ਤਿੰਨ ਜਿਹਨੂੰ ਅਸੀਂ ਕਹਿ ਦਈਏ, ਜੇ ਮੈਂ ਤਿੰਨ ਕਹਾਂ ਤਾਂ ਠੀਕ ਆ, ਓ ਟੀ ਐਸ ਵੀਹ ਸੌ ਤੇਈ, ਉਹਦਾ ਸਮਾਂ ਵਧਾਉਣ ਦੀ ਜਿਹੜੀ ਆ ਮੰਗ ਆਈ ਸੀ ਕਿ ਉਹ ਜੂਨ ਤੱਕ ਉਹ ਜੂਨ ਤੱਕ ਕਰ ਦਿੱਤਾ ਜਾਵੇ ਤਾਂ ਕਿ ਜਿਹੜਾ ਹੈਗਾ, ਕਿਉਂਕਿ ਪੰਦਰਾਂ ਮਾਰਚ ਤੋਂ ਬਾਅਦ ਤੁਹਾਨੂੰ ਪਤਾ ਕਿ ਹੁਣ ਕੋਰਟ ਦਾ ਪ੍ਰੋਸੈਸ ਸ਼ੁਰੂ ਹੋ ਜਾਣਾਗਾ, ਇਕੱਤੀ ਮਾਰਚ ਤੋਂ ਬਾਅਦ ਕਾਫੀ ਸਾਰੀਆਂ ਦਿੱਕਤਾਂ ਸਾਡੇ ਪੰਜਾਬ ਦੇ ਵਪਾਰੀਆਂ ਨੂੰ ਆ ਰਹੀਆਂ ਸੀਗੀਆਂ। ਉਹ ਓ ਟੀ ਐਸ ਸਕੀਮ ਦੇ ਤਹਿਤ ਜਿਹੜਾ ਅਸੀਂ ਤੀਹ ਜੂਨ ਤੱਕ ਤੀਹ ਜੂਨ ਤੱਕ ਜਿਹੜਾ ਹੈਗਾ ਉਹ ਸਮਾਂ ਵਧਾਇਆ ਗਾ ਔਰ ਤਿੰਨ ਮਹੀਨੇ ਦੀ ਜਿਹੜੀ ਰਾਹਤ, ਵੱਡੀ ਰਾਹਤ ਵੱਡੀ ਰਾਹਤ ਜਿਹੜੀ ਆ ਉਹ ਪੰਜਾਬ ਦੇ ਮੁਲਾਜ਼ਮਾਂ ਨੂੰ, ਸੌਰੀ, ਪੰਜਾਬ ਦੇ ਵਪਾਰੀਆਂ ਨੂੰ ਦਿੱਤੀ ਹੈਗੀ।